ਸਤਿਗੁਰੂ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ, ਜਿਨ੍ਹਾਂ ਦੇ ਘਰ ਦੋ ਧੀਆਂ ਨੇ, ਇੱਕ ਦਾ ਨਾਮ ਬੀਬੀ ਭਾਨੀ ਹੈ, ਇੱਕ ਦਾ ਨਾਮ ਬੀਬੀ ਦਾਨੀ ਹੈ। ਬੀਬੀ ਦਾਨੀ ਹੈ ਜਿਹੜੀ ਭਾਈ ਰਾਮਾ ਜੀ ਨਾਲ ਵਿਆਹੀ ਹੋਈ ਹੈ ਤੇ ਬੀਬੀ ਭਾਨੀ ਹੈ ਜਿਹੜੀ ਭਾਈ ਜੇਠਾ ਜੀ ਨਾਲ ਵਿਆਹੀ ਹੋਈ ਹੈ। ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਦੋਨੋਂ ਜਾਣੇ ਧੰਨ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਦੀ ਬੜੀ ਸੇਵਾ ਕਰਦੇ ਨੇ, ਹਰ ਇੱਕ ਹੁਕਮ ਮੰਨਦੇ ਨੇ। ਸਿੱਖਾਂ ਦੇ ਮਨ ਵਿੱਚ ਇੱਕ ਦਿਨ ਇਹ ਖਿਆਲ ਆਇਆ ਹੈ ਕਿ ਸਤਿਗੁਰੂ ਆਪ ਤੋਂ ਪਿੱਛੋਂ ਇਹਨਾਂ ਦੋਨਾਂ ਚੋਂ ਕਿਸ ਨੂੰ ਗੁਰਤਾ ਗੱਦੀ ਦੇਣਗੇ। ਇਹ ਜਾਣਦੇ ਨੇ ਸਿੱਖ ਕਿ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਦੋਨੋਂ ਪੁੱਤਰ ਛੱਡ ਕੇ ਸੇਵਕ ਨੂੰ ਗੱਦੀ ਬਖਸ਼ੀ। ਬਾਬਾ ਸ੍ਰੀ ਚੰਦ ਰਹਿ ਗਏ, ਬਾਬਾ ਲਖਮੀ ਦਾਸ, ਦੋਨੋਂ ਗੁਰੂ ਨਾਨਕ ਸਾਹਿਬ ਦੇ ਪੁੱਤਰ ਸੀ। ਉਹਨਾਂ ਨੂੰ ਗੱਦੀ ਨਾ ਮਿਲੀ, ਗੱਦੀ ਭਾਈ ਲਹਿਣਾ ਜੀ ਲੈ ਗਏ, ਧੰਨ ਗੁਰੂ ਅੰਗਦ ਸਾਹਿਬ ਜੀ ਬਣ ਗਏ। ਫਿਰ ਗੁਰੂ ਅੰਗਦ ਸਾਹਿਬ ਜੀ ਦੇ ਦੋ ਪੁੱਤਰ ਨੇ, ਬਾਬਾ ਦਾਤੂ ਜੀ ਅਤੇ ਬਾਬਾ ਦਾਸੂ ਜੀ। ਉਹਨਾਂ ਨੇ ਪਿਤਾ ਦਾ ਹੁਕਮ ਨਾ ਮੰਨਿਆ, ਪਿਤਾ ਦੀ ਸੇਵਾ ਨਾ ਕੀਤੀ ਤੇ ਗੱਦੀ ਤੋਂ ਰਹਿ ਗਏ। ਧੰਨ ਗੁਰੂ ਅਮਰਦਾਸ ਜੀ ਬਾਬਾ ਅਮਰਦਾਸ ਦੇ ਰੂਪ ਵਿੱਚ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕਰਦੇ ਰਹੇ ਤੇ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਨੇ ਧੰਨ ਗੁਰੂ ਅਮਰਦਾਸ ਜੀ ਨੂੰ ਸੇਵਾ ਤੋਂ ਖੁਸ਼ ਹੋ ਕੇ ਗੁਰਤਾ ਗੱਦੀ ਬਖਸ਼ ਦਿੱਤੀ। ਇਸੇ ਤਰ੍ਹਾਂ ਹੁਣ ਦੋ ਪੁੱਤਰ ਨੇ ਧੰਨ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਦੇ, ਬਾਬਾ ਮੋਹਨ ਅਤੇ ਬਾਬਾ ਮੋਹਣੀ। ਇਹ ਦੋਨੋਂ ਪੁੱਤਰ ਨੇ ਇਸ ਵੇਲੇ। ਸਿੱਖ ਇਹ ਸਮਝਦੇ ਨੇ ਕਿ ਸੇਵਾ ਅਤੇ ਹੁਕਮ ਮੰਨਣ ਵਾਲਾ ਜਿਹੜਾ, ਸਿਮਰਨ ਕਰਨ ਵਾਲਾ ਜਿਹੜਾ, ਉਹ ਗੱਦੀ ਲੈ ਜਾਂਦਾ ਹੈ। ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਦੋਨੋਂ ਇੱਕੋ ਜਿਹੀ ਸੇਵਾ ਕਰਦੇ ਨੇ ਸਤਿਗੁਰੂ ਦੀ। ਸਿੱਖਾਂ ਦੇ ਮਨ ਵਿੱਚ ਖਿਆਲ ਆਇਆ ਕਿ ਦੋਨਾਂ ਦੇ ਵਿੱਚੋਂ ਕੌਣ ਸਤਿਗੁਰੂ ਗੁਰੂ ਅਮਰਦਾਸ ਜੀ ਦੀ ਥਾਂ ਤੇ ਬੈਠੇਗਾ, ਭਾਵ ਚੌਥਾ ਪਾਤਸ਼ਾਹ ਕੌਣ ਬਣੇਗਾ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਸਿੱਖਾਂ ਦੇ ਮਨ ਦੀ ਇਹ ਬੁੱਝ ਕੇ, ਜਾਣ ਕੇ ਕਿ ਸਿੱਖ ਕੀ ਸੋਚਦੇ ਨੇ, ਇਹਨਾਂ ਦੇ ਮਨ ਦਾ ਜਿਹੜਾ ਇਹ ਸੰਸਾ ਦੂਰ ਕਰ ਦਈਏ। ਇੱਕ ਦਿਨ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਨੂੰ ਬਚਨ ਕੀਤਾ ਕਿ ਅਸੀਂ ਸਵੇਰੇ ਸ਼ਾਮ ਦੀਵਾਨ ਲਾਇਆ ਕਰਨਾ ਹੈ, ਇਸ ਕਰਕੇ ਤੁਸੀਂ ਦੋਨੋਂ ਜਾਣੇ ਵੱਖੋ ਵੱਖਰੇ ਸਾਡੇ ਬੈਠਣ ਲਈ ਥੜੇ ਬਣਾਵੋ। ਇੱਕ ਤੇ ਅਸੀਂ ਸਵੇਰ ਨੂੰ ਬੈਠ ਕੇ ਦੀਵਾਨ ਸਜਾਇਆ ਕਰਾਂਗੇ, ਲਾਇਆ ਕਰਾਂਗੇ, ਦੂਜੇ ਤੇ ਸ਼ਾਮ ਨੂੰ ਬੈਠ ਕੇ ਦੀਵਾਨ ਸਜਾਵਾਂਗੇ। ਗੁਰੂ ਅਮਰਦਾਸ ਜੀ ਨੇ ਵਿਉਂਤ ਦੱਸ ਦਿੱਤੀ ਹੈ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹ ਜਿਹੜੇ ਥੜੇ ਨੇ ਬਣਾਉਣੇ ਨੇ।
ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਦੋਨੋਂ ਜਣੇ ਥੜੇ ਬਣਾਉਂਦੇ ਨੇ। ਜਦੋਂ ਸ਼ਾਮ ਨੂੰ ਮਹਾਰਾਜ ਵੇਖਣ ਆਏ, ਸਤਿਗੁਰੂ ਜੀ ਨੇ ਭਾਈ ਰਾਮਾ ਜੀ ਦਾ ਥੜਾ ਵੇਖਿਆ ਤੇ ਬਚਨ ਕੀਤਾ ਕਿ ਥੜਾ ਠੀਕ ਨਹੀਂ ਬਣਿਆ, ਇਹਨੂੰ ਤੁਸੀਂ ਢਾਹ ਦਿਓ, ਜਿਵੇਂ ਅਸੀਂ ਦੱਸਿਆ ਸੀ ਉਸ ਤਰ੍ਹਾਂ ਨਹੀਂ ਬਣਾਇਆ ਤੁਸੀਂ। ਭਾਈ ਰਾਮਾ ਜੀ ਨੇ ਥੜਾ ਢਾਹ ਦਿੱਤਾ। ਫਿਰ ਭਾਈ ਜੇਠਾ ਜੀ ਦੇ ਵੱਲ ਆਏ ਤੇ ਸਤਿਗੁਰੂ ਨੇ ਭਾਈ ਜੇਠਾ ਜੀ ਦਾ ਥੜਾ ਵੇਖਿਆ, ਉਹਨੂੰ ਵੀ ਇਹੀ ਬਚਨ ਕੀਤਾ ਕਿ ਜਿਵੇਂ ਅਸੀਂ ਤੁਹਾਨੂੰ ਕਿਹਾ ਸੀ ਤੁਸੀਂ ਇਹ ਥੜਾ ਬਣਾਇਆ ਨਹੀਂ, ਇਸ ਕਰਕੇ ਇਹਨੂੰ ਢਾਹ ਦਿਓ। ਅਗਲੇ ਦਿਨ ਫਿਰ ਦੋਨਾਂ ਜਣਿਆਂ ਨੂੰ ਥੜੇ ਬਣਾਉਣ ਲਈ ਕਿਹਾ। ਸ਼ਾਮ ਨੂੰ ਫਿਰ ਮਹਾਰਾਜ ਆਏ ਨੇ, ਫਿਰ ਮਹਾਰਾਜ ਨੇ ਕਹਿ ਦਿੱਤਾ ਕਿ ਠੀਕ ਨਹੀਂ ਬਣੇ, ਇਹ ਥੜੇ ਢਾਹ ਦਿੱਤੇ ਜਾਣ। ਕਈ ਦਿਨ ਸਾਡਾ ਇਤਿਹਾਸ ਕਹਿੰਦਾ ਹੈ ਕਿ ਇਸ ਤਰ੍ਹਾਂ ਹੁੰਦਾ ਰਿਹਾ। ਫਿਰ ਇੱਕ ਦਿਨ ਇਸ ਤਰ੍ਹਾਂ ਦਾ ਆਇਆ ਜਦੋਂ ਸਤਿਗੁਰੂ ਗੁਰੂ ਅਮਰਦਾਸ ਜੀ ਭਾਈ ਰਾਮਾ ਜੀ ਦੇ ਥੜੇ ਨੂੰ ਵੇਖਣਾ ਤੇ ਬਚਨ ਕੀਤਾ ਕਿ ਥੜਾ ਠੀਕ ਨਹੀਂ ਹੈ, ਜਿਵੇਂ ਅਸੀਂ ਕਹਿੰਦੇ ਹਾਂ ਤੁਸੀਂ ਉਸ ਤਰ੍ਹਾਂ ਨਹੀਂ ਬਣਾਇਆ, ਇਸ ਕਰਕੇ ਇਸ ਥੜੇ ਨੂੰ ਢਾਹ ਦਿਓ ਤੁਸੀਂ। ਭਾਈ ਰਾਮਾ ਜੀ ਥੜੇ ਨੂੰ ਢਾਹਣ ਦੇ ਲਈ ਤਿਆਰ ਤਾਂ ਹੋ ਗਏ ਨੇ, ਪਰ ਮਨ ਵਿੱਚ ਇੱਕ ਖਿਆਲ ਆਇਆ ਹੈ ਕਿ ਮਨਾ ਹੁਣ ਗੁਰੂ ਦੀ ਉਮਰ ਹੋ ਗਈ ਹੈ ਵਡੇਰੀ, 95 ਸਾਲ ਦੇ ਨੇੜੇ ਤੇੜੇ ਆ ਮਹਾਰਾਜ ਦੀ ਉਮਰ ਉਸ ਵੇਲੇ, ਕਿ ਜੋ ਸਤਿਗੁਰੂ ਜੀ ਕਹਿੰਦੇ ਨੇ ਸਵੇਰੇ ਤੇ ਸ਼ਾਮ ਨੂੰ ਭੁੱਲ ਜਾਂਦੇ ਨੇ, ਬਜ਼ੁਰਗ ਹੋ ਗਏ ਨਾ। ਪਰ ਗੁਰੂ ਦੀ ਬਾਣੀ ਦਾ ਇਹ ਬਚਨ ਹੈ ਕਿ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਸੁਰਤੀ ਹੈ, ਗਿਆਨ ਹੈ ਨਾ, ਉਹ ਕਦੇ ਬੁੱਢੇ ਨਹੀਂ। ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਇਹ ਮਹਾਰਾਜ ਦਾ ਬਚਨ ਹੈ ਬਾਣੀ ਦਾ। ਤੇ ਜਦੋਂ ਸਤਿਗੁਰੂ ਨੇ ਥੜੇ ਢਾਹਣ ਨੂੰ ਕਿਹਾ, ਭਾਈ ਰਾਮਾ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਜਿਵੇਂ ਤੁਸੀਂ ਕਹਿ ਕੇ ਗਏ ਸੀ ਮੈਂ ਥੜੇ ਤਾਂ ਉਸੇ ਤਰ੍ਹਾਂ ਬਣਾਏ ਨੇ, ਪਰ ਤੁਸੀਂ ਸਵੇਰੇ ਕਹੀ ਗੱਲ ਸ਼ਾਮ ਨੂੰ ਭੁੱਲ ਜਾਂਦੇ ਹੋ। ਸਤਿਗੁਰੂ ਇਹ ਸੁਣ ਕੇ ਚੁੱਪ ਹੋ ਗਏ ਨੇ। ਫਿਰ ਭਾਈ ਜੇਠਾ ਜੀ ਵੱਲ ਨੂੰ ਆਏ, ਭਾਈ ਜੇਠਾ ਜੀ ਨੂੰ ਬਚਨ ਕੀਤਾ ਕਿ ਤੁਸੀਂ ਇਹ ਥੜਾ ਠੀਕ ਨਹੀਂ ਬਣਾਇਆ, ਇਹਨੂੰ ਢਾਹ ਦਿਓ। ਭਾਈ ਜੇਠਾ ਜੀ ਨੇ ਸਤਿਗੁਰੂ ਦੇ ਚਰਨ ਫੜੇ ਤੇ ਬੇਨਤੀ ਕੀਤੀ ਕਿ ਸਤਿਗੁਰੂ ਮੈਂ ਅਲਪ ਬੁੱਧੀ ਵਾਲਾ ਹਾਂ, ਇਆਣਾ ਹਾਂ, ਨਾ ਸਮਝ ਹਾਂ, ਜਿਵੇਂ ਤੁਸੀਂ ਮੈਨੂੰ ਸਮਝਾਉਣਾ ਚਾਹੁੰਦੇ ਹੋ ਸਤਿਗੁਰੂ ਮੈਂ ਸਮਝ ਨਹੀਂ ਸਕਿਆ, ਮੇਰੇ ਤੇ ਕਿਰਪਾ ਕਰੋ ਸਤਿਗੁਰੂ, ਮੈਨੂੰ ਸੁਮੱਤ ਬਖਸ਼ੋ ਤਾਂ ਕਿ ਆਪ ਜੀ ਦੇ ਦੱਸੇ ਮੁਤਾਬਕ ਮੈਂ ਥੜਾ ਬਣਾ ਦਵਾਂ। ਮਹਾਰਾਜ ਇਹ ਬੇਨਤੀ ਕੀਤੀ ਮਹਾਰਾਜ ਦੇ ਅੱਗੇ ਤੇ ਥੜਾ ਵੀ ਢਾਹ ਦਿੱਤਾ ਹੈ। ਮਹਾਰਾਜ ਖੁਸ਼ ਹੋ ਗਏ ਨੇ। ਸਾਡਾ ਇਤਿਹਾਸ ਇਹ ਲਿਖਦਾ ਹੈ ਕਿ ਫਿਰ ਸਤਿਗੁਰੂ ਜੀ ਨੇ ਇਹ ਵੇਖ ਕੇ ਕਿ ਸਾਡਾ ਹੁਕਮ ਮੰਨਣ ਵਾਲਾ ਹੈ ਭਾਈ ਜੇਠਾ, ਸਤਿਗੁਰੂ ਗੁਰੂ ਅਮਰਦਾਸ ਜੀ ਨੇ 1 ਸਤੰਬਰ 1574 ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਰਾਮਦਾਸ ਜੀ ਨੂੰ ਆਪਣੀ ਥਾਂ ਤੇ ਬਿਠਾ ਕੇ ਗੁਰਤਾ ਗੱਦੀ ਬਖਸ਼ ਦਿੱਤੀ। ਤੇ ਮਹਾਰਾਜ ਨੇ ਫਿਰ ਉਸ ਸਮੇਂ ਇੱਕ ਸ਼ਬਦ ਉਚਾਰਿਆ, ਉਹਦੀਆਂ ਜਿਹੜੀਆਂ ਆਖਰੀ ਪੰਕਤੀਆਂ ਨੇ ਨਾ ਬਹੁਤ ਸਾਰੇ ਗੁਰਮੁਖਾਂ ਨੂੰ ਚੇਤੇ ਨੇ।
ਉਹਦੇ ਅਰਥ ਇਹ ਨੇ ਕਿ ਧੰਨ ਗੁਰੂ ਗੁਰੂ ਅਮਰਦਾਸ ਜੀ, ਤੁਸੀਂ ਜਾਣਦੇ ਸੀ ਕਿ ਮੈਂ ਜੇਠਾ ਯਤੀਮ ਹਾਂ। 7 ਸਾਲ ਦੀ ਉਮਰ ਵਿੱਚ ਮੇਰੇ ਮਾਂ-ਬਾਪ ਚੜ੍ਹਾਈ ਕਰਕੇ ਲਾਹੌਰ ਦੀ ਧਰਤੀ ਤੇ ਰਹਿਣ ਵਾਲਾ ਸੀ। ਨਾਨੀ ਮੈਨੂੰ ਬਾਸਰ ਕੇ ਨਗਰ ਲੈ ਆਈ, ਉੱਥੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ ਮਹਾਰਾਜ। ਅੱਜ ਤੁਹਾਡਾ ਸੰਗ ਸਾਥ ਹੋਣ ਦੇ ਕਾਰਨ ਆਹ ਥਾਂ ਮਿਲ ਗਈ, ਧੰਨ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਬਣਾ ਦਿੱਤਾ ਤੁਸੀਂ। ਇਹ ਆਪ ਜੀ ਦੀ ਕਿਰਪਾ ਹੋਈ ਹੈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੈ ਚੂਕੈ ਸਭ ਸੋਗ ਸੰਤਾਪੇ। ਇਹ ਬਚਨ ਗੁਰੂ ਰਾਮਦਾਸ ਜੀ ਨੇ ਕੀਤੇ ਉਸ ਸਮੇਂ। ਤੇ ਫਿਰ ਸਤਿਗੁਰੂ ਨੇ ਸਾਰੇ ਸਿੱਖਾਂ ਨੂੰ ਬਚਨ ਕੀਤਾ ਕਿ ਭਾਈ ਜਿਹਨੇ ਸਾਡੀ ਖੁਸ਼ੀ ਲੈਣੀ ਹੈ, ਉਹ ਉੱਠ ਕੇ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕਰਦਾ। ਬਾਬੇ ਮੋਹਨ ਨੇ ਸਤਿਗੁਰੂ ਦਾ ਬਚਨ ਨਾ ਮੰਨਿਆ, ਪਰ ਬਾਬੇ ਮੋਹਰੀ ਨੇ ਸਤਿਗੁਰੂ ਦਾ ਬਚਨ ਮੰਨ ਕੇ ਸਤਿਗੁਰੂ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕਰ ਦਿੱਤੀ। ਜਿਹਨੂੰ ਬਾਬਾ ਸੁੰਦਰ ਜੀ ਕਹਿੰਦੇ ਨੇ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ। ਕਿ ਸਤਿਗੁਰੂ ਜੀ ਦੀ ਖੁਸ਼ੀ ਲੈਣ ਲਈ ਧੰਨ ਗੁਰੂ ਰਾਮਦਾਸ ਜੀ ਦੇ ਪੈਰੀ ਪੈ ਗਏ। ਬਾਬਾ ਮੋਹਰੀ ਸੀ, ਛੋਟੇ ਪੁੱਤਰ ਧੰਨ ਗੁਰੂ ਅਮਰਦਾਸ ਜੀ ਦੇ। ਅੱਜ ਧੰਨ ਗੁਰੂ ਗੁਰੂ ਰਾਮਦਾਸ ਜੀ ਦਾ ਗੁਰਤਾਗੱਦੀ ਦਿਵਸ ਹੈ।